ਤਹ ਨਨ ਸੋ ਸਾਈ ਤੁ ਜਨ ਕਰਦੇ ਰੱਖੋ ਹੋਹੀ ਜੀਓ ਤਿੱਖੂ ਕੋ ਸੋ ਤੇ ਉਹਨਾਂ ਉੱਪਰ ਜਦੋਂ ਮੰਗ ਪੱਤਰ ਦਿਓਗੇ ਨਾ ਉਹ ਥੋੜਾ ਸਖਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਅੱਜ ਤੋਂ 40 ਸਾਲ ਪਹਿਲਾਂ ਜਦੋਂ ਬੰਦਾ ਕਾਲੂ ਕਾਰਾ ਜੂਨ 1984 ਦੇ ਵਿੱਚ ਜੋ ਹੈ ਕਾਂਗਰਸ ਸਰਕਾਰ ਵੱਲੋਂ ਇੰਦਰਾ ਗਾਂਧੀ ਵੱਲੋਂ ਜੋ ਕੋਮ ਕਰਕੇ ਜਿਹੜਾ ਹੱਲਾ ਕੀਤਾ ਗਿਆ ਸੀਗਾ ਬਹੁਤ ਵੱਡਾ ਹਮਲਾ ਜਿਹੜਾ ਹਰਮੰਦਰ ਸਾਹਿਬ ਤੇ ਕੀਤਾ ਗਿਆ ਸੀਗਾ ਜਿੱਚ ਸਾਡੇ ਬਹੁਤ ਸਾਰੇ ਸ਼ਹੀਦ ਹੋਏ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਬਾ ਜੀ ਔਰ ਜਿਸ ਤਰ੍ਹਾਂ ਜਰਨੈਲ ਚਵੇਕ ਸਿੰਘ ਭਾਈ ਅਮਰੀਕ ਸਿੰਘ ਬਾਬਾ ਠਾਕੁਰ ਸਿੰਘ ਜੀ ਹੋਰ ਬਹੁਤ ਸਾਰੇ ਜੋ ਬੱਚੇ ਬੀਬੀਆਂ ਔਰ ਸਿੱਖ ਸ਼ਹੀਦ ਹੋਏ ਸੀ ਸੋ ਇੱਕ ਬਹੁਤ ਵੱਡੀ ਘਟਨਾ ਸੀਗੀ ਇਹ ਜਿਹੜਾ ਸਾਡੇ ਸਿੱਖ ਧਰਮ ਦੇ ਉੱਤੇ ਇੱਕ ਸਾਜ਼ਿਸ਼ ਅਧੀਨ ਉਹ ਤੋਂ ਜੋ ਹਮਲਾ ਕੀਤਾ ਗਿਆ ਸੀਗਾ ਕਿਉਂਕਿ ਕੱਲਾ ਹਰਮੰਦਰ ਸਾਹਿਬ ਦੀ ਗੱਲ ਨਹੀਂ ਕਰਗੀ ਆਪਾਂ ਉਹ ਤੋਂ ਹੋਰ ਬਹੁਤ ਸਾਰੇ ਜਿਹੜੇ ਦਰਜਨਾ ਹੋਰ ਗੁਰਦੁਆਰਾ ਸਾਹਿਬ ਤੇ ਜਿਹੜੋ ਕੀਤਾ ਗਿਆ ਸੀਗਾ ਹਮਲਾ ਕੀਤਾ ਗਿਆ ਸੀ ਇੱਕ ਬੜੀ ਵੱਡੀ ਸਾਜ਼ਿਸ਼ ਸੀ ਸਿੱਖ ਧਰਮ ਦੇ ਉੱਤੇ ਸੋ ਉਹਨੂੰ ਕਾਲੇ ਦਿਸੋ ਜੋ ਮਨਾਉਂਦੇ ਹੋਏ ਅਸੀਂ ਅੱਜ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਵੱਲੋਂ ਸਾਰੀ ਦੁਨੀਆ ਦੇ ਜਿੱਥੇ ਕੋਈ ਸਿੱਖ ਰਹਿੰਦੇ ਨੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਾਰਿਆਂ ਨੇ ਇਸ ਦਾ ਅਫਸੋਸ ਕੀਤਾ ਹੈਗਾ ਔਰ ਸਾਰੇ ਜੋ ਪ੍ਰੋਗਰਾਮ ਹੈਗੇ ਆ ਖੁਸ਼ੀਆਂ ਦੇ ਪ੍ਰੋਗਰਾਮ ਬੰਦ ਕਰਕੇ ਜਿਹੜਾ ਹੈਗਾ ਇਹਨੂੰ ਕਾਲੇ ਦਿਸੋ ਜੋ ਮਨਾ ਰਹੇ ਆ ਸੋ ਅਸੀਂ ਸੰਯੁਕਤ ਕਿਸਾਨ ਮੋਰਚ ਫਰੀਦਕੋਟ ਨੇ ਅੱਜ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਹੈਗਾ ਲੜਕੇ ਅੱਜ ਇਹ ਜਿਹੜਾ ਅੱਜ ਦਾ ਇਹ ਕਾਲਾ ਤੇ ਉਸ ਬਣਾ ਰਹੇ ਆਂ ਔਰ ਡੀਸੀ ਨੂੰ ਮੰਗ ਪੱਤਰ ਦੇ ਰਹੇ ਆ ਕਿ ਜੋ ਉਸ ਵੇਲੇ ਦੇ ਅ ਅਫਸਰਾਂ ਨੇ ਉਸ ਵੇਲੇ ਦੇ ਲੋਕਾਂ ਨੇ ਜੋ ਤੇ ਇਹ ਵੱਡਾ ਕੰਮ ਕੀਤਾ ਸੀ ਵੱਡਾ ਇਹ ਜ਼ੁਲਮ ਕੀਤਾ ਸੀਗਾ ਉਤੇ ਜੋ ਕਾਰਵਾਈਆਂ ਸਰਕਾਰ ਨਹੀਂ ਕਰਦੀ ਉਸ ਤੋਂ ਬਾਅਦ ਫਿਰ ਜਦ ਇੰਦਰਾ ਗਾਂਧੀ ਦਾ ਕਤਲ ਹੋਇਆ ਉਸ ਤੋਂ ਬਾਅਦ ਫਿਰ ਹਜ਼ਾਰਾਂ ਸਿੱਖ ਜੋ ਹੈਗੇ ਸਾਡੇ ਦਿੱਲੀ ਦੇ ਵਿੱਚ ਉਹ ਸ਼ਹੀਦ ਕਰ ਦਿੱਤੇ ਗਏ ਬੀਬੀਆਂ ਸ਼ਹੀਦ ਕਰ ਦਿੱਤੀਆਂ ਗਿਆ ਗਾਂ ਦੇ ਵਿੱਚ ਉਹਨਾਂ ਦੇ ਟਾਇਰ ਪਾ ਕੇ ਸਾੜੇ ਗਏ ਉਹ ਲੋਕ ਅੱਜ ਤੱਕ ਵੀ ਫਿਰਦੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਸੋ ਅਸੀਂ ਸ joint ਫਰਮੋਰਚੇ ਵੱਲੋਂ ਇਹ ਮੰਗ ਕਰਦੇ ਆ ਕਿ ਉਹਨਾਂ ਜੋ ਜ਼ਾਲਮ ਜਿਨ੍ਹਾਂ ਨੇ ਜ਼ੁਲਮ ਕੀਤਾ ਹੈਗਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਪ੍ਰਮਾਤਮਾਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਡੇ ਗੁਰੂਤਮ ਜੀ ਜੋ ਕਿ ਇੱਕ ਸਰਬ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਸਾਡੇ ਸਾਰਾ ਸਰਬੱਤ ਦਾ ਭਲਾ ਮੰਗਦੇ ਨੇ ਸਾਡੇ ਗੁਰਦੁਆਰਾ ਸਾਹਿਬ ਜਿੱਥੇ ਅਰਦਾਸਾਂ ਹਰੋ ਜੇਹੀ ਹੁੰਦੀਆਂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੀਏ ਔਰ ਜੋ ਸ਼ਹੀਦ ਹੋਏ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ